NEET ਔਰ NET ਦੇ ਮਾਮਲੇ ਦੇ ਵਿੱਚ ਪ੍ਰੀਖਿਆਰਥੀਆਂ ਨੂੰ ਹਾਲੋਂ ਬੇਹਾਲ ਹੋਣਾ ਪਿਆ। ਕੱਲ੍ਹ ਦਾ ਪੂਰਾ ਦਿਨ ਤਪਦੀ ਧੁੱਪ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕੀਤੇ ਗਏ। ਵੱਖੋ ਵੱਖਰੀਆਂ ਪਾਰਟੀਆਂ ਦੇ ਲੀਡਰ ਵੀ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਏ। ਉੱਥੇ ਹੀ Supremecourt ਵੀ ਹੁਣ ਸਖਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ।
NEET ਪ੍ਰੀਖਿਆ ਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ 'ਚ ਅਪੀਅਰ ਹੋਏ ਔਰ ਉਹਦੇ 'ਚ ਗ੍ਰੇਸ ਮਾਰਕ ਨੂੰ ਲੈ ਕੇ ਹੋਰ ਜਿਹੜਾ ਹੈਗਾ ਕਈ ਤਰ੍ਹਾਂ ਦੇ ਸ਼ੰਕੇ ਜਿਹੜੇ ਹੈਗੇ ਆ ਪ੍ਰਗਟਾਵੇ ਉਹਨਾਂ ਸ਼ੰਕਿਆਂ ਦੇ ਕੀਤੇ ਗਏ। ਉਹਦੇ ਚੱਲਦਿਆਂ ਮਾਮਲਾ Supremecourt ਦੇ 'ਚ ਆਇਆ ਤੇ ਹੁਣ ਸੁਣਵਾਈ ਚੱਲ ਰਹੀ ਹੈ। ਦੂਜੇ ਪਾਸੇ Supremecourt ਨੇ ਇੱਕ ਵੱਡਾ ਫੈਸਲਾ ਇਹ ਵੀ ਲਿਆ ਕਿ ਜੋ ਵਿਦਿਆਰਥੀ ਜਾਂ ਪ੍ਰੀਖਿਆਰਥੀ ਆਪਣਾ Exam ਕਲੀਅਰ ਕਰ ਗਿਆ ਹੈ, ਉਹਨਾਂ ਦੀ ਜਿਹੜੀ ਕਾਉਂਸਲਿੰਗ ਆ ਉਹਨਾਂ ਤੇ ਰੋਕ ਨਹੀਂ ਲਗਾਈ ਜਾਏਗੀ।
ਵੈਸੇ ਤਾਂ ਸਰਕਾਰਾਂ ਨੌਕਰੀ ਨਹੀਂ ਦਿੰਦੀਆਂ, ਸ਼ਾਇਦ ਇੰਨੇ ਔਖੇ Exam ਪਾਸ ਹੋਣ ਤੋਂ ਬਾਅਦ ਸਾਡਾ ਕੁਝ ਬਣ ਜਾਵੇ, ਪਰ ਉਸ ਤੋਂ ਬਾਅਦ ਵੀ ਉਹਨਾਂ ਦਾ ਕੁਝ ਨਹੀਂ ਬਣਦਾ। ਤਾਂ ਅਜਿਹੀਆਂ ਸਰਕਾਰਾਂ ਦਾ, ਅਜਿਹੇ ਲੀਡਰਾਂ ਦਾ ਲੋਕ ਕੀ ਕਰਨ?
ਲੋਕਾਂ ਦੇ ਹੱਥ ਤਾਂ ਇਹਨਾਂ ਨੂੰ ਸੱਤਾ ਦੇਣੀ ਹੈ, ਪਰ ਸੱਤਾ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ? ਹੁਣ ਵੱਡਾ ਮਾਮਲਾ ਤਾਂ ਇਹ ਹੈ ਨਾ ਕਿ ਤੁਸੀਂ ਸੱਤਾ 'ਚ ਆ ਗਏ ਆ, ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਹੀ ਲੋਕਾਂ ਨਾਲ ਖਿਲਵਾੜ ਕਰਦੇ ਹੋ, ਆਪਣੇ ਦੇਸ਼ ਦੇ ਲੋਕਾਂ ਨਾਲ। ਇੱਕ ਪਾਸੇ ਤੁਸੀਂ ਕਹਿੰਦੇ ਕਿ ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਦੇ ਖਿਲਾਫ।
ਜੰਮੂ ਕਸ਼ਮੀਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ ਪ੍ਰਧਾਨ ਮੰਤਰੀ NarendraModi 2 ਦਿਨਾਂ ਦੇ ਦੌਰੇ ਤੇ ਗਏ ਹੋਏ ਨੇ ਤੇ ਉੱਥੇ ਜਾ ਕੇ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ ਜਲਦ ਹੋਣਗੀਆਂ ਤੇ ਲੋਕਾਂ ਦੀ ਆਪਣੀ ਸਰਕਾਰ ਬਣੇਗੀ।
Punjabi ਕਸ਼ਮੀਰ ਦੀ ਜਿਹੜੀ ਚੀਸ ਹੈ, ਟਸਕ ਹੈ, ਉਹਨੂੰ ਬਾਖੂਬੀ ਜਾਣਦੇ ਆ, ਸਮਝਦੇ, ਕਿਉਂਕਿ Punjab ਲੰਬਾ ਸਮਾਂ ਇੱਥੇ ਰਾਸ਼ਟਰਪਤੀ ਰਾਜ, ਗਵਰਨਰੀ ਰੂਲ ਰਿਹਾ, ਇੱਥੇ ਪ੍ਰਸ਼ਾਸਕ ਆਉਂਦੇ ਰਹੇ, ਜਾਂਦੇ ਰਹੇ। ਸਾਡੇ Punjab ਦੇ ਅੰਦਰ ਹੀ ਸੈਂਕੜਿਆਂ ਦੀ ਗਿਣਤੀ 'ਚ, ਵੱਡੀ ਗਿਣਤੀ ਦੇ 'ਚ ਝੂਠੇ ਪੁਲਿਸ ਮੁਕਾਬਲੇ ਹੋਏ।
ਤਾਮਿਲਨਾਡੂ ਦੇ ਵਿੱਚ 34 ਲੋਕਾਂ ਦੀ ਮੌਤ ਹੋ ਗਈ ਹੈ। ਬੇਸ਼ੱਕ ਇਸ ਮਸਲੇ ਦੇ ਵਿੱਚ 4 ਜਾਣਿਆਂ ਨੂੰ ਫੜਿਆ ਗਿਆ, ਪਰ ਵੱਡੇ ਸਵਾਲ ਇਹੀ ਪੈਦਾ ਹੁੰਦੇ ਨੇ ਕਿ ਆਖਿਰਕਾਰ ਜਾਅਲੀ ਸ਼ਰਾਬ ਬਣਾਉਣ ਦੇ ਕਾਰੋਬਾਰ ਕਰਨ ਤੋਂ ਪਹਿਲਾਂ ਹੀ ਕਿਸੇ ਨੂੰ ਇਹਨਾਂ ਗੱਲਾਂ ਦੀ ਭਿਣਕ ਕਿਉਂ ਨਹੀਂ ਪੈਂਦੀ?
ਤਾਮਿਲਨਾਡੂ 'ਚ 35-40 ਲੋਕਾਂ ਦਾ ਇਸ ਤਰ੍ਹਾਂ ਚਲੇ ਜਾਣਾ ਔਰ 100 ਲੋਕ ਬਿਮਾਰ ਪਏ ਆ। Punjab 'ਚ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ, ਸਾਨੂੰ ਪਤਾ ਹੈ ਕਿੱਦਾਂ ਦੁਖਦਾਈ ਮਾਮਲਾ ਹੁੰਦਾ ਹੈ। ਔਰ ਜਿਹੜੇ 2 ਨੰਬਰ ਦੀ ਸ਼ਰਾਬ ਪੀਂਦੇ ਆ, ਦੇਸੀ ਸ਼ਰਾਬ ਪੀਂਦੇ ਆ, ਉਹਨਾਂ 'ਚੋਂ ਬਹੁਤੇ ਗਰੀਬ ਪਰਿਵਾਰਾਂ ਦੇ ਲੋਕ ਹੁੰਦੇ ਆ ਜਿਹੜੇ ਪਹਿਲਾਂ ਹੀ ਰੋਜ਼ੀ ਰੋਟੀ ਲਈ ਤਰਸ ਰਹੇ ਹੁੰਦੇ ਆ, ਜੂਝ ਰਹੇ ਹੁੰਦੇ ਆ। ਸੋ ਚਾਹੀਦਾ ਹੈ ਚਾਹੇ ਤਾਮਿਲਨਾਡੂ ਦੀ ਸਰਕਾਰ ਹੋਵੇ, Punjab ਦੀ ਸਰਕਾਰ ਹੋਵੇ, ਨਸ਼ਿਆਂ ਦੇ ਖਿਲਾਫ ਸਖਤੀ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ News ਬਿਹਾਈਂਡ News. ਇਹ ਉਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ। Punjab, ਭਾਰਤ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਜੋ ਵੀ ਖਾਸ ਚੱਲ ਰਿਹਾ, ਉਹਨਾਂ ਮਸਲਿਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਲਿਆ ਜਾਂਦਾ। ਸਾਰੇ ਹੀ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ ਨਵਦੀਪ। ਲਓ ਸਵਾਲ ਆਪਾਂ ਦਰਸ਼ਕਾਂ ਦੀ ਕਚਹਿਰੀ 'ਚ ਹਾਜ਼ਰ ਹਾਂ।
ਜੀ, ਵੈਸੇ ਤਾਂ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਤੁਸੀਂ ਵੱਖੋ ਵੱਖਰੇ ਪ੍ਰੋਗਰਾਮਾਂ ਦੇ ਵਿੱਚ ਵੇਖਦੇ ਹੋ। ਕਈ ਪ੍ਰੋਗਰਾਮ ਇਹਨਾਂ ਦੇ ਬੇਹੱਦ ਖਾਸ ਨੇ ਜਿਨ੍ਹਾਂ ਨੂੰ ਜਦੋਂ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਦਰਸ਼ਕ ਇਹਨਾਂ ਦੇ ਨਾਲ ਜੁੜਦੇ ਹੋਏ ਨਜ਼ਰ ਆਉਂਦੇ ਨੇ, ਕਿਉਂਕਿ ਲੀਡਰਾਂ ਨੂੰ ਸਿੱਧੇ ਤੇ ਤਿੱਖੇ ਸਵਾਲ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸ ਲਈ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਸਾਡੇ ਨਾਲ ਵੀ ਪ੍ਰੋਗਰਾਮ ਦੇ ਵਿੱਚ ਬਣੇ ਰਹਿਣ ਤੇ ਅਸੀਂ ਵੀ ਇਹਨਾਂ ਤੋਂ ਕੁਝ ਨਾ ਕੁਝ ਲਾਹਾ ਲੈ ਲਈਏ ਤੇ ਆਪਣੇ ਦਰਸ਼ਕਾਂ ਨੂੰ ਸਮਾਂ ਰਹਿੰਦਿਆਂ ਸਭ ਕੁਝ ਦੱਸ ਸਕੀਏ ਕਿ ਕੀ ਕੁਝ ਚੱਲ ਰਿਹਾ ਖਾਸ। ਤਾਂ ਸਿੱਧੂ ਸਾਹਿਬ, ਕੱਲ ਆਪਾਂ ਮਾਫੀ ਚਾਹਾਂਗੀ, ਕੇਜਰੀਵਾਲ ਨੂੰ ਲੈ ਕੇ ਆਪਾਂ ਗੱਲਬਾਤ ਕੀਤੀ ਸੀਗੀ ਕਿ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ ਹੈ, ਪਰ ਅੱਜ ਦੀਆਂ ਅਖਬਾਰਾਂ ਫਿਰ ਤੋਂ ਭਰ ਗਈਆਂ ਨੇ। ਫਰੰਟ ਪੇਜ ਤੇ ਹੀ ਖਬਰਾਂ ਜਿਹੜੀਆਂ ਛਪੀਆਂ ਹੋਈਆਂ ਨੇ ਕਿ ਮਨੀ ਲਾਂਡਰਿੰਗ ਮਾਮਲੇ ਤੇ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ, ਜਿਸ ਤੇ ਮੁੱਖ ਮੰਤਰੀ Punjab Bhagwantmann ਦਾ ਵੀ ਕਹਿਣਾ ਹੈ ਕਿ ਸੱਚ ਦੀ ਜਿੱਤ ਹੋਈ ਹੈ। ਕੀ ਕਹਿਣਾ?
ਨਵਦੀਪ, ਆਪ ਲਈ ਇਹ ਵੱਡਾ ਸਵਾਲ ਹੈ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕਰਦੇ ਹੋ। ਮੈਂ ਸਮਝਦਾ ਕਿ ਪਿਛਲੇ ਦਿਨਾਂ 'ਚ ਪੋਲੀਟੀਕਲ ਤੌਰ ਤੇ ਜੋ ਕੁਝ ਵੀ ਵਾਪਰਿਆ ਹੈ, ਦੇਸ਼ ਦੀਆਂ ਜਿਹੜੀ ਰਾਜਸੀ ਘਟਨਾਵਾਂ, ਉਹਨਾਂ ਵੱਡੀਆਂ ਰਾਜਸੀ ਘਟਨਾਵਾਂ 'ਚੋਂ ਇੱਕ ਵੱਡੀ ਘਟਨਾ ਇਹ ਵੀ ਹੈ ਕਿ Delhi ਦੀ ਹੇਠਲੀ ਅਦਾਲਤ ਵੱਲੋਂ ਮਨੀ ਲਾਂਡਰਿੰਗ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਉਸ ਕੇਸ ਦਾ, ਤੇ ਸ਼ਰਾਬ ਘੁਟਾਲੇ ਨਾਲ ਵੀ ਇਹਨਾਂ ਦੀਆਂ ਤੰਦਾਂ ਇਸ ਮਾਮਲੇ ਦੀਆਂ ਜੁੜੀਆਂ ਵੀ ਹੈ। ਉਸ ਮਾਮਲੇ Delhi ਦੀ ਹੇਠਲੀ ਅਦਾਲਤ ਵੱਲੋਂ ਜ਼ਮਾਨਤ ਦੇਣਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਰਾਹਤ ਵਾਲਾ ਕਾਰਜ ਹੈ ਆਮ ਦੇ ਲਈ। ਇਸੇ ਕਰਕੇ ਮੁੱਖ ਮੰਤਰੀ Bhagwantmann ਦੀ ਜੋ ਤੁਸੀਂ ਗੱਲ ਕਰ ਰਹੇ ਹੋ, ਵਾਕਈ ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਮੁੱਖ ਮੰਤਰੀ Bhagwantmann ਨੇ ਜੋ ਕਹੀ ਹੈ ਗੱਲ ਕਿ ਸੱਚ ਦੀ ਜਿੱਤ ਹੋਈ ਹੈ। ਦੇਖੋ, ਕੇਸ ਤਾਂ ਅਜੇ ਚੱਲੇਗਾ, ਸੱਚ ਦੀ ਜਿੱਤ ਹੁੰਦੀ ਹੈ ਨਹੀਂ ਹੁੰਦੀ, ਇਹਦੇ ਫੈਸਲਾ ਤੇ ਨਿਤਾਰੇ ਤਾਂ ਅਜੇ ਹੋਣੇ ਹੈ, ਪਰ ਆਪਣੇ ਆਪ 'ਚ ਜਦੋਂ ਜ਼ਮਾਨਤ ਮਿਲ ਜਾਂਦੀ ਹੈ ਨਵਦੀਪ, ਇਹ ਇੱਕ ਵੱਡਾ ਇੱਕ ਤਰ੍ਹਾਂ ਦਾ ਇਹ ਮਾਮਲਾ ਹੁੰਦਾ ਹੈ, ਕਿਉਂਕਿ ਜ਼ਮਾਨਤ ਮਿਲਣ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਕਮ ਸੇ ਕਮ ਉਹਨਾਂ ਦੇ ਉੱਤੇ ਜਿਹੜੇ ਦੋਸ਼ ਲੱਗੇ ਹੈ ਉਹ ਦੋਸ਼ ਅਜਿਹੇ ਨਹੀਂ ਹੈ ਕਿ ਉਹ ਜ਼ਮਾਨਤ 'ਤੇ ਨਹੀਂ ਆ ਸਕਦੇ।
ਜੀ।
ਜਦੋਂ ਰੈਗੂਲਰ ਜ਼ਮਾਨਤ ਦਾ ਜਦੋਂ ਉਹਨਾਂ ਦਾ ਗੱਲ ਆਈ ਹੈ, ਦੇਖੋ ਇੱਕ ਹੋਰ ਅਹਿਮ ਗੱਲ ਮੈਂ ਜ਼ਰੂਰ ਦਰਸ਼ਕਾਂ ਦੇ ਧਿਆਨ 'ਚ ਆਪਾਂ ਲਿਆਉਣਾ ਚਾਹੁੰਦੇ ਇਸ ਮੁੱਦੇ ਦੇ ਉੱਤੇ।
ਜੀ।
ਜਦੋਂ ਉਹਨਾਂ ਨੂੰ ਜ਼ਮਾਨਤ ਦੀ ਗੱਲ ਹੋ ਰਹੀ ਸੀ, ਅਦਾਲਤ ਫੈਸਲਾ ਕਰ ਰਹੀ ਸੀ, ਐਨ ਉਸ ਵੇਲੇ ਈਡੀ ਨੇ ਇੱਕ ਹੋਰ ਪਤਾ ਚੱਲਣ ਦੀ ਕੋਸ਼ਿਸ਼ ਕੀਤੀ ਕਿ ਜੀ ਘੱਟੋ ਘੱਟ ਹੋਰ ਕੁਝ ਨਹੀਂ, ਜੇ ਜ਼ਮਾਨਤ ਦੇਣੀ ਦੇਣੀ ਹੈ ਤਾਂ ਪਰ ਸਾਨੂੰ 48 ਘੰਟੇ ਦਾ ਮੌਕਾ ਜ਼ਰੂਰ ਦਿੱਤਾ ਜਾਵੇ, ਯਾਨੀ 48 ਘੰਟੇ ਸਟੇ ਲਾਈ ਜਾਵੇ ਕਿ 48 ਘੰਟੇ ਲਈ ਜ਼ਮਾਨਤ ਨਹੀਂ ਹੋਏਗੀ। ਈਡੀ ਦਾ ਸੀ ਕਿ ਅਸੀਂ ਭੱਜ ਨੱਠ ਕਰਕੇ Supremecourt ਜਾਈਏ, ਉੱਪਰਲੀ ਅਦਾਲਤ ਦੇ ਜਾਈਏ ਤੇ ਹੇਠਲੇ ਫੈਸਲੇ ਨੂੰ ਚੁਣੌਤੀ ਦਈਏ। ਹੇਠਲੀ ਅਦਾਲਤ ਨੇ ਸਾਫ਼ ਆਖ ਦਿੱਤਾ ਕਿ ਇਸ ਮਾਮਲੇ 'ਚ ਈਡੀ ਨੂੰ ਕੋਈ ਰਾਹਤ ਨਹੀਂ ਦਿੱਤੀ ਜਾ ਸਕਦੀ।
ਹੂੰ ਹੂੰ
ਸੋ ਅੱਜ ਜਦੋਂ ਆਪਾਂ ਚਰਚਾ ਕਰ ਰਹੇ ਹਾਂ, ਅੱਜ ਉਹ ਦਿਨ ਹੈ ਜਿਹਦੇ ਬਾਰੇ ਉਮੀਦ ਕੀਤੀ ਜਾਂਦੀ ਹੈ ਕਿ ਅਰਵਿੰਦ ਕੇਜਰੀਵਾਲ ਅੱਜ ਜੇਲ੍ਹ ਤੋਂ ਬਾਹਰ ਆਉਣਗੇ। ਇੱਕ ਵਾਰ ਪਹਿਲਾਂ ਜੇਲ੍ਹ ਤੋਂ ਬਾਹਰ ਆਏ ਸੀ, ਉਦੋਂ ਜਦੋਂ ਪਾਰਲੀਮੈਂਟ ਦੀਆਂ Election ਚੱਲਦੀਆਂ ਸੀ, ਉਦੋਂ ਜਿਹੜਾ ਅਰਵਿੰਦ ਕੇਜਰੀਵਾਲ ਨੇ ਅਦਾਲਤ ਅੱਗੇ ਆਪਣੀ ਅਰਜ਼ੀ ਦਿੱਤੀ ਸੀ ਕਿ ਵੀ ਪਾਰਟੀ ਸਾਡੀ ਇਲੈਕਸ਼ਨਸ ਵੱਖ-ਵੱਖ ਸਟੇਟਾਂ ਦੇ ਵਿੱਚ, Delhi ਦੇ ਵਿੱਚ, ਦੂਜੀਆਂ ਥਾਵਾਂ 'ਤੇ, ਇਸ ਕਰਕੇ ਮੈਂ ਪਾਰਟੀ ਦਾ ਆਗੂ ਹਾਂ ਤੇ ਮੈਨੂੰ ਮੌਕਾ ਮਿਲਣਾ ਚਾਹੀਦਾ ਲੋਕਾਂ 'ਚ ਗੱਲ ਕਰਨ ਦਾ। ਤਾਂ ਉਸ ਵੇਲੇ ਵੀ ਜਿਹੜੀ ਕਿ ਸਭ ਤੋਂ ਉੱਪਰਲੀ ਅਦਾਲਤ ਹੈ Supremecourt, ਉਸ ਨੇ ਇਸ ਮਾਮਲੇ ਦਖਲ ਦਿੰਦਿਆਂ ਅਰਵਿੰਦ ਕੇਜਰੀਵਾਲ ਨੂੰ ਚੋਣਾਂ ਦੇ ਚੱਲਦਿਆਂ ਜਿਹੜਾ ਹੈਗਾ ਰਾਹਤ ਦਿੱਤੀ ਸੀ। ਪਰ ਜਿਸ ਦਿਨ ਚੋਣਾਂ ਵੋਟਾਂ ਹੋਈਆਂ, ਉਸ ਤੋਂ ਅਗਲੇ ਦਿਨ ਹੀ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਨੂੰ ਫੇਰ ਜੇਲ੍ਹ ਜਾਣਾ ਪਿਆ। ਤਾਂ ਇੱਕ ਵੱਡਾ ਸਵਾਲ ਇਹਦੇ ਤੇ ਇਹ ਵੀ ਉੱਠਦਾ ਨਵਦੀਪ, ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਦੇਖੋ ਜੀ ਹੁਣ ਤਾਂ ਇਹ ਸਰਕਾਰ ਚੱਲ ਨਹੀਂ ਸਕਦੀ, ਅਰਵਿੰਦ ਕੇਜਰੀਵਾਲ ਜੇਲ੍ਹ 'ਚ ਚਲੇ ਗਏ ਹੈ, ਕਿੱਦਾਂ ਸਰਕਾਰ ਚੱਲੇਗੀ। ਖਾਸ ਤੌਰ 'ਤੇ ਭਾਜਪਾ ਵਾਲੇ ਲਗਾਤਾਰ ਇਹ ਕਹਿ ਰਹੇ ਸੀ ਕਿ ਸਰਕਾਰ ਹੀ ਤੋੜ ਦੇਣੀ ਚਾਹੀਦੀ ਹੈ, ਜੇ ਮੁੱਖ ਮੰਤਰੀ Bhagwantmann ਜਿਹੜਾ ਨੂੰ ਪਾਸੇ ਕਰ ਦੇਣਾ ਚਾਹੀਦਾ ਕਿਉਂਕਿ ਜੇਲ੍ਹ 'ਚ ਬੈਠੇ ਹੈ, ਕਿੱਦਾਂ ਸਰਕਾਰ ਚੱਲੇਗੀ।
ਹੂੰ
ਮੈਂ ਕਹਾਂਗਾ ਕਿਧਰੇ ਨਾ ਕਿਧਰੇ ਜਿਹੜਾ ਹੈਗਾ ਆਪ ਵਾਲਿਆਂ ਦਾ ਕਹਿ ਲਈਏ, ਅਰਵਿੰਦ ਕੇਜਰੀਵਾਲ ਦਾ ਕਹਿ ਲਈਏ, ਇਹ ਜਾਂ ਤਾਂ ਅਦਾਲਤਾਂ ਦੇ ਵਿੱਚ ਨਿਆਂ ਪ੍ਰਣਾਲੀ ਦੇ ਵਿੱਚ ਉਹਨਾਂ ਦਾ ਭਰੋਸਾ ਕਿਹਾ ਜਾ ਸਕਦਾ ਜਾਂ ਆਤਮ ਵਿਸ਼ਵਾਸ ਕਿਹਾ ਜਾ ਸਕਦਾ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਮੈਂ ਅਸਤੀਫਾ ਨਹੀਂ ਦਿਆਂਗਾ, ਤੁਸੀਂ ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਜ਼ੋਰ ਅਜ਼ਮਾਈ ਕਰ ਲਓ।
ਹੂੰ ਹੂੰ
ਇਸੇ ਤਰ੍ਹਾਂ ਆਪ ਵਾਲੇ ਵੀ ਕਹਿਣ ਲੱਗੇ ਕਿ ਜੇਲ੍ਹ 'ਚੋਂ ਬੈਠ ਕੇ ਸਰਕਾਰ ਚੱਲੇਗੀ, ਤੁਹਾਨੂੰ ਕੀ ਦਿੱਕਤ ਹੈ। ਲੈਫਟੀਨੈਂਟ ਗਵਰਨਰ ਜਿਹੜੇ Delhi ਦੇ ਹੈਗੇ ਆ, ਉਹਨਾਂ ਵੱਲੋਂ ਵੀ ਇਸ ਮਾਮਲੇ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਕੁਝ ਲੋਕਾਂ ਨੇ ਮੈਮੋਰੰਡਮ ਦਿੱਤੇ ਜੀ ਦੇਖੋ ਪਾਸੇ ਕਰੋ Delhi ਦੇ ਮੁੱਖ ਮੰਤਰੀ ਨੂੰ, ਜੇਲ੍ਹ 'ਚ ਬੈਠਾ ਵੀ ਕੋਈ ਮੁੱਖ ਮੰਤਰੀ ਸਰਕਾਰ ਚਲਾ ਸਕਦਾ।
ਹੂੰ
ਉਸ ਸਾਰੇ ਜਿਹੜੇ ਸਵਾਲ, ਸਾਰੇ ਜਿਹੜੇ ਵੱਡੇ ਵੱਡੇ ਦੋਸ਼ ਲੱਗ ਰਹੇ ਸੀ, ਹਮਲੇ ਹੋ ਰਹੇ ਸੀ ਅਰਵਿੰਦ ਕੇਜਰੀਵਾਲ ਉਹਦੀ ਸਰਕਾਰ ਦੇ ਉੱਤੇ, ਉਹਨਾਂ ਨੂੰ ਹੁੰਦਾ ਨਾ ਜਿਸ ਤਰ੍ਹਾਂ ਨਵਦੀਪ ਆਪਾਂ ਮਾਲਵੇ 'ਚ ਦੇਖਦੇ ਹਾਂ ਜਦੋਂ ਹਨੇਰੀ ਉੱਠਦੀ ਬਹੁਤ ਮਿੱਟੀ ਘੱਟਾ ਉੱਠਦਾ, ਕਈ ਵਾਰੀ ਹੁੰਦਾ ਕਿ ਨਜ਼ਰ ਆਉਣੋਂ ਹੀ ਹਟ ਜਾਂਦਾ, ਫਿਰ ਥੋੜ੍ਹੀ ਦੇਰ ਬਾਅਦ ਕਈ ਵਾਰੀ ਹੁੰਦਾ ਕਿ ਬੱਦਲ ਆਉਂਦਾ, ਬਾਰਿਸ਼ ਹੁੰਦੀ ਹੈ, ਸਾਰਾ ਕੁਝ ਸਾਫ਼ ਹੋ ਜਾਂਦਾ, ਐਨ ਕਲੀਅਰ ਹੋ ਜਾਂਦਾ, ਪਤਾ ਲੱਗਦਾ ਕਿੱਥੇ ਕੀ ਚੱਲ ਰਿਹਾ।
ਜੀ ਹੂੰ
ਸੋ ਇਸ ਤਰ੍ਹਾਂ ਦੀ ਇੱਕ ਹਨੇਰੀ ਜਿਹੀ ਉੱਠੀ ਸੀ ਅਰਵਿੰਦ ਕੇਜਰੀਵਾਲ ਦੇ ਖਿਲਾਫ। ਉਹ ਲੱਗਦਾ ਹੈ ਕਿ ਜਦੋਂ ਹੁਣ ਅਦਾਲਤ ਨੇ ਉਹਨੂੰ ਨਿਆਂ ਤੇ ਇਸ ਮਾਮਲੇ ਤੇ ਰਿਲੀਫ ਦਿੱਤੀ ਹੈ ਤਾਂ ਕਿਸੇ ਤਰ੍ਹਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਉਸ ਬਰਸਾਤ ਨੇ ਇੱਕ ਵਾਰੀ ਤਾਂ ਮੌਸਮ ਸਾਫ਼ ਕਰਤਾ। ਅਰਵਿੰਦ ਕੇਜਰੀਵਾਲ ਅੱਜ ਜੇਲ੍ਹ ਤੋਂ ਬਾਹਰ ਆਉਣਗੇ। ਵੱਡਾ ਮਾਮਲਾ ਹੈ, ਇਸ ਕਰਕੇ ਵੀ ਵੱਡਾ ਮਾਮਲਾ ਹੈ ਕਿਉਂਕਿ ਹੁਣ ਉਹ ਕੌਮੀ ਪੱਧਰ ਤੇ ਵੀ ਆਪਣੀ ਭੂਮਿਕਾ ਨਿਭਾਉਣਗੇ।
ਜੀ।
ਅਗਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦਾ ਸੈਸ਼ਨ ਹੋਣ ਵਾਲਾ ਹੈ। ਪਾਰਲੀਮੈਂਟ ਦੇ ਸੈਸ਼ਨ 'ਚ ਵਿਰੋਧੀ ਧਿਰਾਂ ਜਿਹੜੀ ਭੂਮਿਕਾ ਨਿਭਾਉਣੀ ਹੈ, ਹਾਲਾਂਕਿ ਅਰਵਿੰਦ ਕੇਜਰੀਵਾਲ ਤਾਂ Delhi ਦੇ ਮੁੱਖ ਮੰਤਰੀ ਹੈ, ਪਾਰਲੀਮੈਂਟ ਮੈਂਬਰ ਨਹੀਂ ਹੈ, ਪਰ ਪਾਰਟੀ ਦੇ ਨੇਤਾ ਤਾਂ ਹਨ ਹੀ। ਇਸੇ ਤਰ੍ਹਾਂ ਇੰਡੀਆ ਗੱਠਜੋੜ ਦੇ ਵੱਡੇ ਆਗੂ ਆ, ਉੱਥੇ ਪਾਰਲੀਮੈਂਟ ਦੇ ਅੰਦਰ ਕਿਸ ਤਰ੍ਹਾਂ ਦੇ ਮਾਮਲੇ ਉੱਠਦੇ ਆ, ਕਿਸ ਤਰ੍ਹਾਂ ਦੇ ਨਹੀਂ ਉੱਠਦੇ, ਕਿੰਨਾ ਮਾਮਲਿਆਂ ਨੂੰ ਲੈ ਕੇ ਵਿਰੋਧ ਹੁੰਦਾ ਹੈ।
ਜੀ
ਉਹ ਮਾਮਲੇ ਜਿੱਦਾਂ ਰਾਹੁਲ ਗਾਂਧੀ ਕਹਿੰਦਾ ਹੁੰਦਾ ਕਿ ਕਈ ਮੁੱਦਿਆਂ ਨੂੰ ਅਸੀਂ ਸੜਕ ਤੋਂ ਲੈ ਕੇ ਪਾਰਲੀਮੈਂਟ ਤੱਕ ਉਹਨਾਂ ਮੁੱਦਿਆਂ ਤੇ ਲੜਾਈ ਲੜਾਂਗੇ। ਸੋ ਸੜਕ ਤੋਂ ਪਾਰਲੀਮੈਂਟ ਤੱਕ ਜਿਹੜੀ ਲੜਾਈ ਲੜੀ ਜਾਣੀ ਹੈ ਇੰਡੀਆ ਗੱਠਜੋੜ ਵੱਲੋਂ, ਹੁਣ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆ ਗਿਆ ਤਾਂ ਉਸ ਲੜਾਈ ਦਾ ਉਹ ਹਿੱਸਾ ਬਣਨਗੇ। ਵੱਡੀ ਰਾਹਤ ਹੈ ਆਮ ਆਦਮੀ ਪਾਰਟੀ ਲਈ, ਅਰਵਿੰਦ ਕੇਜਰੀਵਾਲ ਲਈ। ਜੀ ਨਵਦੀਪ,
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਅਗਲੀ ਖਬਰ ਵੱਲ ਧਿਆਨ ਮਾਰੀਏ ਤਾਂ ਅਗਲੀ ਖਬਰ ਬੱਚਿਆਂ ਦੇ ਨਾਲ, ਵਿਦਿਆਰਥੀਆਂ ਦੇ ਨਾਲ, Students ਦੇ ਨਾਲ ਸੰਬੰਧਿਤ ਹੈ ਕਿ NEET ਔਰ NET ਦੇ ਮਾਮਲੇ ਦੇ ਵਿੱਚ ਪ੍ਰੀਖਿਆਰਥੀਆਂ ਨੂੰ ਹਾਲੋਂ ਬੇਹਾਲ ਹੋਣਾ ਪਿਆ। ਕੱਲ੍ਹ ਦਾ ਪੂਰਾ ਦਿਨ ਤਪਦੀ ਧੁੱਪ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕੀਤੇ ਗਏ। ਵੱਖੋ ਵੱਖਰੀਆਂ ਪਾਰਟੀਆਂ ਦੇ ਲੀਡਰ ਵੀ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਆਏ। ਉੱਥੇ ਹੀ Supremecourt ਵੀ ਹੁਣ ਸਖਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਉਹਨਾਂ ਨੇ ਕੇਂਦਰ ਵੱਲੋਂ ਤੇ NTA ਵੱਲੋਂ ਜਵਾਬ ਤਲਬੀ ਮੰਗੀ ਹੈ। ਕੀ ਕਹਿਣਾ ਚਾਹੋਗੇ?
ਵੱਡਾ ਮੁੱਦਾ ਨਵਦੀਪ, ਆਪਾਂ ਇਸ ਮੁੱਦੇ ਤੇ ਪਹਿਲਾਂ ਵੀ ਚਰਚਾ ਕਰਦੇ ਆ ਰਹੇ ਹਾਂ। ਦੇਖੋ, ਕੌਮੀ ਪੱਧਰ ਤੇ ਬਹੁਤ ਵੱਡਾ ਇੱਕ ਘਮਸਾਨ ਪੈ ਗਿਆ। ਮੈਂ ਸਮਝਦਾ ਕਿ ਜਿਹੜੇ ਪਿਛਲੇ ਸਮਿਆਂ 'ਚ ਕੁਝ ਵੱਡੇ ਘੁਟਾਲੇ, ਵੱਡੇ ਮੁੱਦੇ ਉੱਠੇ ਆ, ਉਹਨਾਂ 'ਚੋਂ ਇੱਕ ਵੱਡਾ ਮੁੱਦਾ ਇਹ ਹੈ ਜਿਹਦੇ 'ਚ 24-25 ਲੱਖ ਵਿਦਿਆਰਥੀ ਜਿਸ Exam 'ਚ NEET ਪ੍ਰੀਖਿਆ ਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ 'ਚ ਅਪੀਅਰ ਹੋਏ ਔਰ ਉਹਦੇ 'ਚ ਗ੍ਰੇਸ ਮਾਰਕ ਨੂੰ ਲੈ ਕੇ ਹੋਰ ਜਿਹੜਾ ਹੈਗਾ ਕਈ ਤਰ੍ਹਾਂ ਦੇ ਸ਼ੰਕੇ ਜਿਹੜੇ ਹੈਗੇ ਆ, ਪ੍ਰਗਟਾਵੇ ਉਹਨਾਂ ਸ਼ੰਕਿਆਂ ਦੇ ਕੀਤੇ ਗਏ। ਉਹਦੇ ਚੱਲਦਿਆਂ ਮਾਮਲਾ Supremecourt ਦੇ 'ਚ ਆਇਆ ਤੇ ਹੁਣ ਸੁਣਵਾਈ ਚੱਲ ਰਹੀ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਸੰਬੰਧਿਤ ਧਿਰਾਂ, ਚਾਹੇ ਜਿਹੜੀ ਏਜੰਸੀ ਨੇ Exam ਲਿਆ, ਕੇਂਦਰ ਸਰਕਾਰ ਹੈ, ਹੋਰ ਜਿਨ੍ਹਾਂ ਨੇ ਪਟੀਸ਼ਨ ਦਾਇਰ ਕੀਤੀ ਹੈ, ਸਾਰਿਆਂ ਦੀ ਸੁਣਵਾਈ 8 ਜੁਲਾਈ ਨੂੰ Supremecourt ਵੱਲੋਂ ਰੱਖੀ ਗਈ ਹੈ। ਇਸ ਮਾਮਲੇ ਤੇ ਕੋਈ ਵੱਡਾ ਮਾਮਲਾ ਫੈਸਲਾ ਆ ਸਕਦਾ ਹੈ। ਇੱਕ ਪਾਸੇ ਤਾਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜੀ NEET ਦਾ ਜਿਹੜਾ Exam ਹੋਇਆ, Exam ਹੀ ਰੱਦ ਕਰ ਦਿੱਤਾ ਜਾਵੇ। ਦੂਜੇ ਪਾਸੇ Supremecourt ਨੇ ਇੱਕ ਵੱਡਾ ਫੈਸਲਾ ਇਹ ਵੀ ਲਿਆ ਕਿ ਜੋ ਵਿਦਿਆਰਥੀ ਜਾਂ ਪ੍ਰੀਖਿਆਰਥੀ ਆਪਣਾ Exam ਕਲੀਅਰ ਕਰ ਗਿਆ, ਉਹਨਾਂ ਦੀ ਜਿਹੜੀ ਕਾਉਂਸਲਿੰਗ ਆ ਉਹਨਾਂ ਤੇ ਰੋਕ ਨਹੀਂ ਲਗਾਈ ਜਾਏਗੀ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਇੱਕ ਤਰ੍ਹਾਂ ਦਾ ਹਾਹਾਕਾਰ ਮੱਚ ਜਾਣੀ ਸੀ।
ਹੂੰ
ਜਿਹੜੇ ਵਿਦਿਆਰਥੀ ਉਹਨਾਂ ਦੇ ਦੇਖੋ ਕੁਝ ਪ੍ਰੋਬਲਮ ਸਮੱਸਿਆਵਾਂ ਤਾਂ ਹੈਗੀਆਂ ਜਿਹਦੇ ਕਰਕੇ Supremecourt ਨੇ ਨੋਟਿਸ ਲਿਆ, ਪਰ ਹਜ਼ਾਰਾਂ ਹਜ਼ਾਰਾਂ ਵਿਦਿਆਰਥੀ ਅਜਿਹੇ ਵੀ ਹੋਣਗੇ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹੇ ਹਾਂ ਕਿ ਮਿਹਨਤ ਕਰਕੇ ਦਿਨ ਰਾਤ ਜਾਗ ਕੇ ਉਹਨਾਂ ਨੇ Exam ਕਲੀਅਰ ਕੀਤਾ, ਉਹਦੇ 'ਚ ਆਪਣੀ ਥਾਂ ਬਣਾਈ, ਪੋਜੀਸ਼ਨ ਬਣਾਈ।
ਹੂੰ
ਹੁਣ ਜੇ ਕਾਉਂਸਲਿੰਗ ਦਾ ਮੌਕਾ ਆਇਆ ਤਾਂ ਕਾਉਂਸਲਿੰਗ ਦੇ ਮੌਕੇ ਦੇ ਉੱਤੇ ਉਹ ਸਾਰਾ ਕਾਉਂਸਲਿੰਗ 'ਤੇ ਰੋਕ ਲਗਾ ਦਿੱਤੀ ਜਾਵੇ ਤਾਂ ਬਹੁਤ ਵੱਡੀ ਪਰੇਸ਼ਾਨੀ, ਬੇਚੈਨੀ ਤਾਂ ਹੁਣ ਵੀ ਹੈ, ਬੇਚੈਨੀ ਤੇ ਪਰੇਸ਼ਾਨੀ ਵਿਦਿਆਰਥੀਆਂ ਲਈ ਇਸ ਵੇਲੇ ਵੀ ਹੈ, ਪਰ ਇਹ ਹੋਰ ਵੀ ਵੱਡੀ ਪਰੇਸ਼ਾਨੀ ਹੋਏਗੀ ਜੇ ਕਾਉਂਸਲਿੰਗ 'ਤੇ ਰੋਕ ਲਾ ਗਏ।
ਜੀ ਹੂੰ
ਸੋ Supremecourt ਨੇ ਗੱਲ ਸਾਫ਼ ਕਰ ਦਿੱਤੀ ਹੈ, ਕਾਉਂਸਲਿੰਗ 'ਤੇ ਕੋਈ ਰੋਕ ਨਹੀਂ ਲੱਗੇਗੀ, ਪਰ ਇਸ ਮਾਮਲੇ ਤੇ 8 ਜੁਲਾਈ ਨੂੰ ਸੁਣਵਾਈ ਹੈ। ਦੂਜੇ ਪਾਸੇ ਸਿੱਖਿਆ ਮੰਤਰੀ ਲਗਾਤਾਰ ਇਹ ਗੱਲ ਕਹਿੰਦੇ ਆ ਰਹੇ ਹੈ ਕਿ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਕੁਝ ਮਾਮਲਿਆਂ ਦੇ ਵਿੱਚ ਜਿੱਥੇ ਗੜਬੜ ਹੋਈ ਹੈ ਸਖਤੀ ਹੋਏਗੀ, ਏਜੰਸੀ ਦੇ ਨਾਲ ਵੀ ਸਖਤੀ ਕੀਤੀ ਜਾਏਗੀ, ਜਿਹੜੀ ਏਜੰਸੀ ਨੇ Exam ਲਿਆ ਔਰ ਉਹਦੇ ਜਿਹੜੇ ਦੋਸ਼ੀ ਪਾਏ ਜਾਣਗੇ।
ਬਖਸ਼ੇ ਨਹੀਂ ਜਾਣਗੇ। ਨਵਦੀਪ, ਸਵਾਲ ਤਾਂ ਇਹ ਪੈਦਾ ਹੁੰਦਾ, ਦੋਸ਼ੀ ਤਾਂ ਨਹੀਂ ਬਖਸ਼ੇ ਜਾਣਗੇ, ਆਖਰਕਾਰ ਸਵਾਲ ਤਾਂ ਇਹ ਵੀ ਵਾਪਰਿਆ ਹੀ ਕਿਉਂ?
ਹੂੰ
ਆਪਾਂ ਉਹ ਸਰਕਾਰ ਦੀ ਗੱਲ ਕਰ ਰਹੇ ਹਾਂ ਨਵਦੀਪ, ਜਿਹੜੀ ਸਰਕਾਰ ਇਹ ਕਹਿੰਦੀ ਹੈ, ਕਹਿੰਦੀ ਥੱਕਦੀ ਨਹੀਂ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਅਸੀਂ ਵੱਡੀ ਲੜਾਈ ਲੜ ਰਹੇ ਹਾਂ, ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਵੱਡੀ ਲੜਾਈ ਹੈ, ਕਿਸੇ ਭ੍ਰਿਸ਼ਟਾਚਾਰੀ ਨੂੰ ਬਖਸ਼ਿਆ ਨਹੀਂ ਜਾਏਗਾ।
ਹੂੰ ਜੀ।
ਕਦੇ ਉਹ Congress ਤੇ ਦੋਸ਼ ਲਾਉਂਦੇ ਹੈ, ਕਦੇ ਆਪ ਤੇ ਦੋਸ਼ ਲਾਉਂਦੇ ਹੈ, ਕਿਸੇ ਹੋਰ ਧਿਰ ਤੇ ਦੋਸ਼ ਲਾਉਂਦੇ ਹੈ। ਤੇ ਹੁਣ ਜਿਹੜੇ ਲੋਕ ਸਰਕਾਰ ਚਲਾ ਰਹੇ ਹੈ, ਜਿਹੜੀ ਧਿਰ ਸਰਕਾਰ ਚਲਾ ਰਹੀ ਹੈ, ਜੇ ਉਹਦੇ ਚੱਲਦੇ ਹੀ 24-25 ਲੱਖ ਵਿਦਿਆਰਥੀਆਂ ਦਾ ਭਵਿੱਖ ਗੈਰ ਯਕੀਨੀ ਹੋ ਜੇ। ਗੈਰ ਯਕੀਨੀ ਕਿਉਂ ਹੋ ਜੇ? ਕਿਉਂਕਿ ਦੋਸ਼ ਲੱਗ ਰਹੇ ਹੈ ਕਿ ਇੱਕ ਵੱਡਾ ਘੁਟਾਲਾ ਹੋਇਆ Exam ਦੇ ਚੱਲਦਿਆਂ। ਗ੍ਰੇਸ ਮਾਰਕ ਤਾਂ ਹਾਈ ਹੈ, ਇਕੱਲੇ ਜਿਹੜੇ ਹੈਗੇ ਨੰਬਰ ਦਿੱਤੇ ਗਏ ਆ ਉਹਨਾਂ ਦੀ ਗੱਲ ਨਹੀਂ, ਇਹਨਾਂ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਹੈ ਕਿ ਗੜਬੜ ਹੋ ਰਹੀ ਹੈ। ਉਹ ਸਾਰੇ ਮਾਮਲਿਆਂ ਨੂੰ ਲੈ ਕੇ ਜਾਂਚ ਚੱਲ ਰਹੀ ਹੈ। ਸੋ ਬਹੁਤ ਵੱਡਾ ਮਾਮਲਾ, ਜਿੱਦਾਂ ਮੈਂ ਸ਼ੁਰੂ 'ਚ ਗੱਲ ਦਾ ਜ਼ਿਕਰ ਕੀਤਾ ਹੈ, ਦੂਜੇ ਪਾਸੇ ਪਾਰਲੀਮੈਂਟ ਦਾ ਸੈਸ਼ਨ ਵੀ ਸ਼ੁਰੂ ਹੋਣ ਲੱਗਾ। ਇਹ ਪੱਕੀ ਗੱਲ ਹੈ ਕਿ ਪਾਰਲੀਮੈਂਟ ਸੈਸ਼ਨ 'ਚ ਮਾਮਲਾ ਆਏਗਾ ਹੀ ਆਏਗਾ, ਕਿਉਂਕਿ ਬਹੁਤ ਵੱਡਾ ਮੁੱਦਾ ਹੈ। ਆਪਾਂ ਜਿੱਦਾਂ ਗੱਲ ਕੀਤੀ ਹੈ ਰਾਹੁਲ ਗਾਂਧੀ, ਉਹਦਾ ਜ਼ਿਕਰ ਕਰ ਚੁੱਕੇ ਹੈ ਕਿ ਮਾਮਲਾ ਪਾਰਲੀਮੈਂਟ ਦੇ ਵਿੱਚ ਵੀ ਆਏਗਾ, ਕਿਉਂਕਿ ਸਰਕਾਰ ਨੂੰ ਘੇਰਿਆ ਜਾਏਗਾ।
ਹੂੰ ਹੂੰ
ਵਿਰੋਧੀ ਧਿਰ ਲਈ ਪਾਰਲੀਮੈਂਟ 'ਚ ਹੋਰ ਵੀ ਸਵਾਲ ਹੈ। ਠੀਕ ਹੈ, ਉਹਨਾਂ ਨੇ ਸਪੀਕਰ ਦੀ ਚੋਣ ਕਰਨੀ ਹੈ, ਭਰੋਸੇਯੋਗਤਾ ਹਾਸਲ ਕਰਨੀ ਹੈ, ਪਹਿਲਾ ਸੈਸ਼ਨ ਹੋਏਗਾ, ਮੰਨਿਆ ਜਾਂਦਾ ਹੈ ਕਿ ਪਹਿਲਾ ਸੈਸ਼ਨ ਹੁੰਦਾ ਹੈ, ਇੱਕ ਸ਼ੁਭ ਸ਼ਗਨ ਮੰਨਿਆ ਜਾਂਦਾ ਹੈ। ਪਰ ਪਹਿਲੇ ਸੈਸ਼ਨ ਦੇ ਦੌਰਾਨ ਹੀ ਇੱਕ ਅਜਿਹਾ ਵੱਡਾ ਸਵਾਲ ਖੜ੍ਹਾ, ਜਿਹੜਾ ਸਵਾਲ ਜਿਹੜਾ ਹੈਗਾ ਪਾਰਲੀਮੈਂਟ ਮੈਂਬਰਾਂ ਦੇ ਅੰਦਰ ਪੈਰ ਰੱਖਦੇ ਹੀ ਉਹਨਾਂ ਦੇ ਗਲ ਤੱਕ ਆਉਣ ਵਾਲਾ ਹੈ। 25 ਲੱਖ ਵਿਦਿਆਰਥੀ ਕੋਈ ਮਾਮੂਲੀ ਗੱਲ ਨਹੀਂ ਹੁੰਦੀ।
ਹੂੰ ਹੂੰ ਜੀ।
ਕੇਵਲ ਇੰਨੀ ਗੱਲ ਨਹੀਂ, ਇਸ ਤੋਂ ਇਲਾਵਾ ਜਿਹੜੇ NET ਦੇ ਜਿਹੜਾ Exam ਹੋਣਾ ਸੀਗਾ ਉਹਦੀ ਪ੍ਰੀਖਿਆ ਤਾਂ ਪਹਿਲਾਂ ਹੀ ਰੱਦ ਕਰ ਦਿੱਤੀ ਗਈ ਹੈ।
ਹੂੰ
ਕਿਹਾ ਗਿਆ ਕਿ ਉਸ ਮਾਮਲੇ 'ਚ ਹੀ Paperleak ਹੋਇਆ। ਹੁਣ ਦੇਖੋ, ਇਹਦੇ ਤੇ ਰਾਜਨੀਤੀ ਤਾਂ ਹੋ ਹੀ ਰਹੀ ਹੈ। ਅੱਜ ਮੈਂ ਦੇਖ ਰਿਹਾ ਸੀਗਾ ਕਿ ਬਿਹਾਰ 'ਚ ਇੱਕ ਵਿਰੋਧੀ ਧਿਰ ਦੇ ਆਗੂ ਦਾ ਹੀ ਨਾਂ ਲਿਆ ਜਾ ਰਿਹਾ ਕਿ ਜੀ ਉਸ ਨੇ Paperleak ਕਰਤਾ ਹੋਵੇਗਾ ਜੀ, ਉਹਦੇ ਸੰਬੰਧ ਹੈ ਜੀ, ਉਹਦੇ ਜਿਹੜੇ ਫੋਨ ਕਾਲ ਹੈ ਉਹ ਖੰਗਾਲੇ ਜਾ ਰਹੇ, ਦੇਖੇ ਜਾ ਰਹੇ। ਸੋ ਕਾਫੀ ਕੁਝ ਇਹੋ ਜਿਹੇ ਡਰਾਮੇਬਾਜ਼ੀ ਹੋਏਗੀ, ਪਰ ਇਸ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਹੈ ਕਿ ਸੱਚ ਤੇ ਸੱਚਾਈ ਜਿਹੜੀ ਸਾਹਮਣੇ ਹੋਣੀ ਚਾਹੀਦੀ ਹੈ। ਐਡਾ ਵੱਡਾ ਸਾਡੇ ਦੇਸ਼ ਦੇ ਭਵਿੱਖ ਦੇ ਨਾਲ ਖਿਲਵਾੜ ਹੋਇਆ, ਇਹਦੇ ਤੇ ਸਰਕਾਰ ਨੂੰ ਵੀ ਆਪਣੀ ਚੁੱਪੀ ਤੋੜਨੀ ਚਾਹੀਦੀ ਹੈ। ਵਿਰੋਧੀ ਧਿਰਾਂ ਤਾਂ ਇਹ ਵੀ ਮੰਗ ਕਰ ਰਹੀਆਂ ਕਿ ਪ੍ਰਧਾਨ ਮੰਤਰੀ NarendraModi ਨੂੰ ਸਿੱਧੇ ਤੌਰ ਤੇ ਆ ਕੇ ਬਿਆਨ ਦੇਣਾ ਚਾਹੀਦਾ ਹੈ। ਜੇ ਹੁਣ ਬਾਹਰ ਬਿਆਨ ਨਹੀਂ ਦੇਣਗੇ ਤਾਂ ਪਾਰਲੀਮੈਂਟ ਜ਼ਰੂਰ ਪੁੱਛਿਆ ਜਾਏਗਾ ਕਿ ਆਖਰ ਅਜਿਹਾ ਹੋਇਆ ਕਿਉਂ। NEET ਬਾਰੇ, ਜਿਹਦੇ ਬਾਰੇ ਤੁਸੀਂ ਕਹਿੰਦੇ ਨਹੀਂ ਥੱਕਦੇ ਸੀ ਕਿ ਉਹਦੀ ਜਿਹੜੀ ਏਜੰਸੀ ਹੈਗੀ ਜਿਹੜੀ Exam ਲੈਂਦੀ ਹੈ, ਅਜੇ ਕੋਈ ਦਿਨ ਪਹਿਲਾਂ ਜਦੋਂ ਮਾਮਲਾ ਉੱਠਿਆ ਤਾਂ ਸਿੱਖਿਆ ਮੰਤਰੀ ਦੇ ਆਪਾਂ ਉਹ ਬਿਆਨ ਜੇ ਫਰੋਲ ਕੇ ਦੇਖੀਏ, ਉਹ ਕਹਿੰਦੇ ਸੀ ਨਹੀਂ ਜੀ, ਇਹ ਤਾਂ ਏਜੰਸੀ ਬੜੀ ਮਜ਼ਬੂਤ ਹੈ, ਬੜੀ ਪਾਰਦਰਸ਼ਤਾ ਹੈ, ਇੱਥੇ ਗੜਬੜ ਹੋ ਹੀ ਨਹੀਂ ਸਕਦੀ। ਇੱਦਾਂ ਦੇ ਝੂਠ ਇਲਜ਼ਾਮ ਲਗਾਏ ਜਾ ਰਹੇ ਹੈ। ਪਰ ਹੁਣ ਸਿੱਖਿਆ ਮੰਤਰੀ ਘੱਟੋ ਘੱਟ ਇੱਥੋਂ ਤੱਕ ਤਾਂ ਆ ਹੀ ਗਏ ਹੈ ਕਿ ਜੀ ਨਹੀਂ, ਮਾਮਲੇ 'ਚ ਗੜਬੜ ਜ਼ਰੂਰ ਹੋਈ ਹੈ, ਪਰ ਜਿੱਥੇ ਗੜਬੜ ਹੋਈ ਹੈ ਉਸ ਨੂੰ ਬਖਸ਼ਿਆ ਨਹੀਂ ਜਾਏਗਾ।
ਵੱਡਾ ਸਵਾਲ ਇਹ ਹੈ ਕਿ ਦੇਸ਼ ਦੇ ਲੋਕਾਂ ਦੇ ਸਾਹਮਣੇ ਸੱਚ ਆਉਣਾ ਚਾਹੀਦਾ ਹੈ। ਘੱਟੋ ਘੱਟ ਭਵਿੱਖ 'ਚ ਆਪਣੇ ਦੇਸ਼ ਦੇ ਜਿਹੜਾ ਭਵਿੱਖ ਹੈ, ਨੌਜਵਾਨ ਹੈ, ਉਹਨਾਂ ਦੀਆਂ ਭਾਵਨਾਵਾਂ ਨਾਲ, ਉਹਨਾਂ ਦੇ ਭਵਿੱਖ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਇਹ ਬਹੁਤ ਵੱਡਾ ਖਿਲਵਾੜ ਹੈ। ਦੇਖੋ, ਰਾਜਸੀ ਆਗੂ ਹੋਣ ਚਾਹੇ ਅਧਿਕਾਰੀ ਹੋਣ, ਇਸ ਕਦਰ ਜਿਹੜੇ ਹੈਗੇ ਇਹ ਵਪਾਰੀ ਹੈ, ਕਾਰੋਬਾਰ ਕਰਨ ਵਾਲੇ ਲੋਕ ਜਿਹੜੇ 2 ਨੰਬਰ ਦਾ ਕੰਮ ਕਰਦੇ ਹੈ, ਭ੍ਰਿਸ਼ਟਾਚਾਰ ਕਰਦੇ ਹੈ, ਯਾਨੀ ਪੂਰੇ ਦੇਸ਼ ਨੂੰ ਵੀ ਵੇਚ ਸਕਦੇ ਹੈ। 25 ਲੱਖ ਵਿਦਿਆਰਥੀਆਂ ਦੇ ਭਵਿੱਖ ਦਾ ਸਵਾਲ ਹੈ ਕਿ ਦੇਸ਼ ਨੂੰ ਵੇਚਣਾ, ਜੇ 25 ਲੱਖ ਵਿਦਿਆਰਥੀਆਂ ਦਾ ਭਵਿੱਖ ਵੇਚਿਆ ਜਾ ਸਕਦਾ ਹੈ ਤਾਂ ਸਮਝੋ ਸਾਡੇ ਦੇਸ਼ ਦਾ ਭਵਿੱਖ ਵੇਚਿਆ ਜਾ ਰਿਹਾ ਹੈ। ਸੋ ਇਹ ਸਵਾਲ ਉੱਠਣਗੇ ਉੱਠਣਗੇ ਕਿ ਉਹ ਲੋਕਾਂ ਤੋਂ ਪਰਦਾ ਉੱਠਣਾ ਚਾਹੀਦਾ ਹੈ। ਆਖਰ ਕੌਣ ਹੈ ਉਹ ਲੋਕ ਜਿਹੜੇ ਸਾਡੇ ਦੇਸ਼ ਦਾ ਭਵਿੱਖ ਵੇਚ ਰਹੇ ਹੈ ਜਾਂ ਭਵਿੱਖ ਦਾਅ ਤੇ ਲਾ ਰਹੇ ਹੈ?
ਜੀ ਬਿਲਕੁਲ।
ਜੀ ਨਵਦੀਪ।
ਸਰ, ਤੁਸੀਂ ਗੱਲ ਕੀਤੀ ਹੈ ਕਿ 25 ਲੱਖ ਵਿਦਿਆਰਥੀਆਂ ਦਾ ਜਿਹੜਾ ਭਵਿੱਖ ਹੈ ਉਹ ਇਹਨਾਂ ਨੇ ਦਾਅ ਤੇ ਲਾ ਦਿੱਤਾ, ਤਾਂ ਉੱਥੇ ਹੀ ਬੇਸ਼ੱਕ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਲੋਕ ਜਾਂ ਜਿਹੜੇ ਦੋਸ਼ੀ ਨੇ ਉਹ ਫੜੇ ਜਾਣਗੇ, ਪਰ ਜਿਹੜੇ ਵਿਦਿਆਰਥੀਆਂ ਨੇ ਇੰਨਾ ਇੰਨਾ ਟਾਈਮ ਦਿਨ ਰਾਤ ਇੱਕ ਕੀਤਾ, ਉਹਨਾਂ ਨੇ ਇੰਨੀਆਂ ਪੜ੍ਹਾਈਆਂ ਕੀਤੀਆਂ, ਸੈਂਟਰਾਂ ਦੀਆਂ ਇੰਨੀਆਂ ਫੀਸਾਂ ਭਰੀਆਂ ਹੋਣਗੀਆਂ, ਟੈਸਟਾਂ ਦੀਆਂ ਇੰਨੀਆਂ ਫੀਸਾਂ ਭਰੀਆਂ ਹੋਣਗੀਆਂ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਵਿਚਾਰਿਆਂ ਨੇ Exam ਦਿੱਤੇ ਹੋਣਗੇ, ਕਿਉਂਕਿ Exam ਸੈਂਟਰ ਵੀ ਤਾਂ ਬੜੀ ਦੂਰ ਬਣਾਏ ਜਾਂਦੇ ਨੇ। ਆਪਣੇ ਲਾਲਚ ਲਈ ਜਾਂ ਹੋਰ ਜ਼ਿਆਦਾ ਮੁਨਾਫੇ ਦੇ ਲਈ ਉਹਨਾਂ ਦੇ ਦੂਰ ਦੂਰ ਸੈਂਟਰ ਬਣਾ ਦਿੱਤੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਵੀ ਉਹਨਾਂ ਦੇ ਨਾਲ ਇਹ ਸਭ ਕੁਝ ਹੁੰਦਾ ਹੈ, ਉਹਨਾਂ ਦਾ ਮਿਹਨਤ ਦਾ ਫਲ ਹੈ ਜਿਹੜਾ ਉਹਨਾਂ ਨੂੰ ਨਹੀਂ ਮਿਲਦਾ। ਤਾਂ ਜਦੋਂ ਉਹ ਬਿਲਕੁਲ ਆਪਣੀ ਕਾਮਯਾਬੀ ਦੇ ਕਰੀਬ ਹੁੰਦੇ ਨੇ, ਉਹਨਾਂ ਨੂੰ ਲੱਗਦਾ ਹੈ ਵੀ ਵੈਸੇ ਤਾਂ ਸਰਕਾਰਾਂ ਨੌਕਰੀ ਨਹੀਂ ਦਿੰਦੀਆਂ, ਸ਼ਾਇਦ ਇੰਨੇ ਔਖੇ Exam ਪਾਸ ਹੋਣ ਤੋਂ ਬਾਅਦ ਸਾਡਾ ਕੁਝ ਬਣ ਜਾਵੇ, ਪਰ ਉਸ ਤੋਂ ਬਾਅਦ ਵੀ ਉਹਨਾਂ ਦਾ ਕੁਝ ਨਹੀਂ ਬਣਦਾ। ਤਾਂ ਅਜਿਹੀਆਂ ਸਰਕਾਰਾਂ ਦਾ, ਅਜਿਹੇ ਲੀਡਰਾਂ ਦਾ ਲੋਕ ਕੀ ਕਰਨ ਉਹਨਾਂ ਦੇ ਭਵਿੱਖ ਦਾ? ਇਸ ਲਈ ਤਾਂ ਮੈਨੂੰ ਲੱਗਦਾ ਕਿ ਜਦੋਂ ਬਾਹਰ ਦਾ ਪ੍ਰਵਾਸ ਹੋ ਰਿਹਾ ਨਾ ਜੀ।
ਨਵਦੀਪ ਜਿਹੜਾ ਹੈਗਾ ਜੀ ਨਵਦੀਪ, ਲੋਕਾਂ ਨੇ ਤਾਂ ਦੇਖੋ ਲੋਕਾਂ ਨੇ ਕੀ ਕਰਨਾ, ਲੋਕਾਂ ਨੇ ਤਾਂ ਇਹਨਾਂ ਨੂੰ ਵੋਟਾਂ ਪਾ ਕੇ ਚੁਣਤਾ, ਮੌਕਾ ਦਿੱਤਾ।
ਹੂੰ
ਪਾਰਲੀਮੈਂਟ 'ਚ ਹੁਣ ਪਿਛਲੇ ਦਿਨ ਜਿੱਦਾਂ ਆਪਾਂ ਕਹਿ ਰਹੇ ਹਾਂ Election ਨਿਕਲ ਕੇ ਗਈਆਂ, ਲੋਕਾਂ ਨੇ ਇਹਨਾਂ ਨੂੰ ਪਾਰਲੀਮੈਂਟ ਮੈਂਬਰ ਬਣਾਤਾ, ਕੋਈ ਪ੍ਰਧਾਨ ਮੰਤਰੀ ਬਣ ਗਏ, ਕੋਈ ਕੈਬਨਿਟ ਮੰਤਰੀ ਬਣ ਗਏ, ਕਈ ਸੂਬਿਆਂ 'ਚ ਚਲੇ ਗਏ। ਲੋਕਾਂ ਦੇ ਹੱਥ ਤਾਂ ਇਹਨਾਂ ਨੂੰ ਸੱਤਾ ਦੇਣੀ ਹੈ, ਪਰ ਸੱਤਾ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ?
ਹੂੰ
ਹੁਣ ਵੱਡਾ ਮਾਮਲਾ ਤਾਂ ਇਹ ਹੈ ਨਾ ਕਿ ਤੁਸੀਂ ਸੱਤਾ 'ਚ ਆ ਗਏ ਆ, ਸੱਤਾ 'ਚ ਆਉਣ ਤੋਂ ਬਾਅਦ ਉਹਨਾਂ ਹੀ ਲੋਕਾਂ ਨਾਲ ਖਿਲਵਾੜ ਕੱਢਦੇ ਹੋ, ਆਪਣੇ ਦੇਸ਼ ਦੇ ਲੋਕਾਂ ਨਾਲ।
ਜੀ।
ਇੱਕ ਪਾਸੇ ਤੁਸੀਂ ਕਹਿੰਦੇ ਕਿ ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਦੇ ਖਿਲਾਫ, ਦੂਜੇ ਪਾਸੇ ਤੁਸੀਂ ਦੇਸ਼ ਦੇ ਭੋਲੇ ਭਾਲੇ ਲੋਕਾਂ ਨਾਲ, ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਜਿਸ ਤਰ੍ਹਾਂ ਤੁਸੀਂ ਮਿਹਨਤ ਦੀ ਗੱਲ ਕਰ ਰਹੇ ਹੋ, ਦੇਖੋ ਸਧਾਰਨ ਘਰਾਂ ਦੇ ਬੱਚੇ, ਪਤਾ ਨਹੀਂ ਉਹਨਾਂ ਨੇ ਕਿੱਦਾਂ ਕਿੱਦਾਂ ਪੜ੍ਹਾਈਆਂ ਕਰੀਆਂ ਹੋਣਗੀਆਂ, ਕਿੱਥੇ ਕਿੱਥੇ ਧੱਕੇ ਖਾਦੇ ਹੋਣਗੇ।
ਹੂੰ ਹੂੰ ਜੀ
ਔਰ ਹੁਣ ਜੇ ਆਪਾਂ ਦੇਖਦੇ ਹਾਂ ਕਿ ਉਹ ਵਿਦਿਆਰਥੀ protest ਕਰ ਰਿਹਾ ਪੇਪਰ ਲੀਕ ਹੋਣ ਦੇ ਮਾਮਲੇ 'ਚ, ਨਵਦੀਪ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ 32 32 35 35 ਲੱਖ ਦੇ ਕੁਝ ਕੇਸ ਵੀ ਸਾਹਮਣੇ ਆਏ ਹੈ ਕਿ ਪੇਪਰ ਲੀਕ ਹੋਣ ਦੇ ਮਾਮਲੇ 'ਚ ਦਿੱਤੇ ਗਏ ਹੈ।
ਜੀ। ਹੂੰ
ਬਿਹਾਰ ਦੇ ਕੁਝ ਜਿਹੜੇ ਲੋਕ ਫੜੇ ਗਏ, ਉਹਨਾਂ ਨੇ ਕਿਹਾ ਜੀ ਅਸੀਂ ਇੱਕ ਜਗ੍ਹਾ ਤੇ ਇਕੱਠੇ ਹੋਏ, ਉੱਥੇ ਜਿਹੜਾ ਪੇਪਰ ਹੈ ਲੀਕ ਹੋਇਆ ਤੇ ਉਹਦੇ 32 32 ਲੱਖ ਦੇ ਸੌਦੇ ਹੋਏ। ਦੇਸ਼ ਦੇ ਵਿੱਚ 32 32 ਲੱਖ ਪੇਪਰ ਲੀਕ ਹੋਣ ਲਈ ਸੌਦੇ ਹੋ ਰਿਹਾ ਤੇ ਅਸੀਂ ਕਹਿੰਦੇ ਹਾਂ ਕਿ ਸਾਡਾ ਦੇਸ਼ ਅਸੀਂ ਤਾਂ ਜੀ ਚੰਦਰਮਾ ਤੇ ਪਹੁੰਚਾ ਦਿਆਂਗੇ, ਦੁਨੀਆ ਦਾ ਸਭ ਤੋਂ ਤਾਕਤਵਰ ਮੁਲਕ ਹੋਏਗਾ।
ਬਿਲਕੁਲ। ਹੂੰ
ਜਿਸ ਮੁਲਕ ਦੇ ਅੰਦਰ ਆਪਣੇ ਵਿਦਿਆਰਥੀਆਂ ਦਾ ਭਵਿੱਖ 32-32 ਲੱਖ 'ਚ ਵਿਕ ਰਿਹਾ ਹੋਏਗਾ, ਉਹ ਭਵਿੱਖ ਜਿਹੜਾ ਹੈਗਾ ਦੁਨੀਆ ਦਾ ਕਿਵੇਂ ਟਾਕਰਾ ਕਰੇਗਾ ਜਾਂ ਉਹ ਦੇਸ਼ ਦੁਨੀਆ ਦਾ ਕਿਵੇਂ ਮੁਕਾਬਲਾ ਕਰੇਗਾ ਜਿਹੜਾ ਦੇਸ਼ ਆਪਣੇ ਭਵਿੱਖ ਨੂੰ ਆਪਣੇ ਹੱਥੀਂ ਵੇਚ ਰਿਹਾ?
ਜੀ।
ਇਸ ਤੋਂ ਵੱਡਾ ਸਵਾਲ ਨਵਦੀਪ ਹੋਰ ਕੀ ਹੋ ਸਕਦਾ ਹੈ?
ਜੀ ਜੀ ਬਿਲਕੁਲ। ਤਾਂ ਇਸ ਦੇ ਨਾਲ ਹੀ ਹੁਣ ਆਪਾਂ Election ਦੇ ਵੱਲ ਆਉਂਦੇ ਹਾਂ, ਕਿਉਂਕਿ ਸ਼ੁਰੂਆਤ ਤੇ ਐਂਡ Election ਤੇ ਹੀ ਹੁੰਦਾ ਕਿ ਵੋਟਾਂ ਆਉਂਦੀਆਂ ਨੇ, ਲੀਡਰ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੇ ਨੇ, ਵੋਟਾਂ ਲੈ ਜਾਂਦੇ ਨੇ, ਜਿੱਤ ਵੀ ਜਾਂਦੇ ਨੇ, ਉਸ ਤੋਂ ਬਾਅਦ ਜਨਤਾ ਨੂੰ ਭੁੱਲ ਜਾਂਦੇ ਨੇ। ਤਾਂ ਅਜਿਹੇ ਕਾਂਡ ਨੇ ਉਸ ਤੋਂ ਬਾਅਦ ਵੇਖਣ ਨੂੰ ਮਿਲਦੇ ਨੇ ਕਿ ਉਹਨਾਂ ਦੀ ਸਾਰ ਪੁੱਛਣ ਵਾਲਾ ਕੋਈ ਵੀ ਨਹੀਂ ਹੁੰਦਾ। ਖੈਰ, ਜੰਮੂ ਕਸ਼ਮੀਰ ਦੇ ਵੱਲ ਰੁਖ ਕਰਦੇ ਹਾਂ, ਜਿੱਥੇ ਪ੍ਰਧਾਨ ਮੰਤਰੀ NarendraModi 2 ਦਿਨਾਂ ਦੇ ਦੌਰੇ ਤੇ ਗਏ ਹੋਏ ਨੇ ਤੇ ਉੱਥੇ ਜਾ ਕੇ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ ਜਲਦ ਹੋਣਗੀਆਂ ਤੇ ਲੋਕਾਂ ਦੀ ਆਪਣੀ ਸਰਕਾਰ ਬਣੇਗੀ। ਕੀ ਕਹਿਣਾ ਚਾਹੋਗੇ?
ਨਵਦੀਪ, ਇਹ ਵੀ ਕੌਮੀ ਪੱਧਰ ਤੇ ਬੜਾ ਵੱਡਾ ਭਾਵੁਕ ਤੇ ਸੰਵੇਦਨਸ਼ੀਲ ਮਾਮਲਾ ਹੈ। ਜਦੋਂ ਉੱਥੇ ਸਰਕਾਰ ਭੰਗ ਕੀਤੀ ਗਈ ਸੀ ਤਾਂ ਬਹੁਤ ਵੱਡਾ ਵਿਰੋਧ ਹੋਇਆ ਸੀ ਇਸ ਮਾਮਲੇ ਲੈ ਕੇ ਕਿ ਕਿਉਂ ਸਰਕਾਰ ਭੰਗ ਕੀਤੀ ਗਈ ਹੈ।
ਹੂੰ
ਜੰਮੂ ਕਸ਼ਮੀਰ ਜਿੱਥੇ ਲਗਾਤਾਰ ਸਾਡੇ ਦੇਸ਼ ਦੀ ਸਰਕਾਰ ਕਹਿੰਦੀ ਰਹਿੰਦੀ ਹੈ ਕਿ ਉੱਥੇ ਡੈਮੋਕ੍ਰੇਸੀ ਬਹਾਲ ਹੋਣੀ ਚਾਹੀਦੀ ਹੈ, ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, ਰਹਿਣੀ ਚਾਹੀਦੀ ਹੈ।
ਹੂੰ ਜੀ।
ਆਪਾਂ ਦੇਖੋ Punjab ਵਾਲੇ ਹਾਂ, ਆਪਾਂ ਭੁਗਤ ਭੋਗੀ ਹਾਂ।
ਹੂੰ
ਕਈ ਵਾਰ ਕੀ ਹੁੰਦਾ ਨਵਦੀਪ, ਜਦੋਂ ਕਿਸੇ ਦੇ ਕੋਈ ਸੱਟ ਜਾਂ ਚੋਟ ਆਪਣੇ ਲੱਗੀ ਹੁੰਦੀ ਹੈ ਨਾ, ਤੇ ਦੂਜੇ ਦੀ ਚੀਜ਼ ਨੂੰ ਉਹ ਬਾਖੂਬੀ ਸਮਝਦਾ।
ਜੀ।
Punjabi ਕਸ਼ਮੀਰ ਦੀ ਜਿਹੜੀ ਚੀਜ਼ ਹੈ, ਟਸਕ ਹੈ, ਉਹਨੂੰ ਬਾਖੂਬੀ ਜਾਣਦੇ ਆ, ਸਮਝਦੇ, ਕਿਉਂਕਿ Punjab ਲੰਬਾ ਸਮਾਂ ਇੱਥੇ ਰਾਸ਼ਟਰਪਤੀ ਰਾਜ, ਗਵਰਨਰੀ ਰੂਲ ਰਿਹਾ, ਇੱਥੇ ਪ੍ਰਸ਼ਾਸਕ ਆਉਂਦੇ ਰਹੇ, ਜਾਂਦੇ ਰਹੇ। ਸਾਡੇ Punjab ਦੇ ਅੰਦਰ ਹੀ ਸੈਂਕੜਿਆਂ ਦੀ ਗਿਣਤੀ 'ਚ, ਵੱਡੀ ਗਿਣਤੀ ਦੇ 'ਚ ਝੂਠੇ ਪੁਲਿਸ ਮੁਕਾਬਲੇ ਹੋਏ, ਕਿਤੇ ਨਿਰਦੋਸ਼ ਲੋਕ ਮਾਰੇ ਗਏ, ਕਿਤੇ ਜਿਹੜਾ ਹੈਗਾ ਸੂਇਆਂ ਦੇ ਪੁਲਾਂ ਦੇ ਉੱਤੇ, ਸੜਕਾਂ ਦੇ ਕਿਨਾਰਿਆਂ ਦੇ ਉੱਤੇ, ਜੰਗਲਾਂ ਦੇ ਝੂਠੇ ਪੁਲਿਸ ਮੁਕਾਬਲਿਆਂ 'ਚ ਕਿੰਨੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਜਿਹੜਾ ਹੈਗਾ ਝੂਠੇ ਪੁਲਿਸ ਮੁਕਾਬਲਿਆਂ 'ਚ ਉਡਾ ਦਿੱਤਾ ਗਿਆ।
ਜੀ।
ਉਹਨਾਂ 'ਚ ਕਿੰਨਿਆਂ ਨੂੰ ਨਿਆਂ ਤੇ ਇਨਸਾਫ ਮਿਲਿਆ?
ਹੂੰ
ਅੱਜ ਆਪਾਂ ਦੇਖਦੇ ਹਾਂ ਕਿ ਟਾਵਾਂ ਟਾਵਾਂ ਕੇਸ ਕਿਸੇ ਅਦਾਲਤ 'ਚ ਆਉਂਦਾ ਜਿੱਥੇ ਕਹਿੰਦੇ ਜੀ ਫਲਾਣਾ ਉਸ ਵੇਲੇ DSP ਸੀ, ਫਲਾਣਾ SHO ਸੀ। ਉਹਨਾਂ 'ਚੋਂ ਕਈ ਤਾਂ ਮਰ ਖਾ ਵੀ ਗਏ ਹੈ, ਵੱਡੀ ਉਮਰ ਦੇ ਜਿਹੜੇ ਸੀ, ਤੇ ਹੁਣ ਜਿਹੜੇ ਬਚੇ ਆ ਉਹਨਾਂ 'ਚੋਂ ਜੇ ਕਿਸੇ ਨੂੰ ਸਜ਼ਾ ਵੀ ਹੁੰਦੀ ਹੈ, ਕਿ ਜਵਾਨ ਪੁੱਤ ਜਿਹੜੇ ਹੈਗੇ ਇਸ ਤਰ੍ਹਾਂ ਗੈਰ ਕਾਨੂੰਨੀ ਤੇ ਮਾਰੇ ਜਾਣ, ਇਹ ਤੋਂ ਵੱਡਾ ਬੇਨਿਆਂ ਹੋਰ ਕੀ ਹੋ ਸਕਦਾ? ਸੋ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਡੈਮੋਕ੍ਰੇਸੀ ਹਟਾਈ ਗਈ ਹੈ, ਰਾਸ਼ਟਰਪਤੀ ਰਾਜ ਲਾਗੂ ਕੀਤਾ ਗਿਆ, ਗਵਰਨਰ ਰੂਲ ਲਾਗੂ ਕੀਤਾ ਗਿਆ, ਇੱਕ ਤਰ੍ਹਾਂ ਦਾ ਲੋਕਾਂ ਦਾ ਜਮਹੂਰੀਅਤ ਦਾ ਅਧਿਕਾਰ ਖੋਹਿਆ ਗਿਆ।
ਹੂੰ
ਪ੍ਰਧਾਨ ਮੰਤਰੀ ਜਦੋਂ ਹੁਣ ਇਹ ਕਹਿ ਰਿਹਾ ਕਿ ਛੇਤੀ ਇੱਥੇ ਡੈਮੋਕ੍ਰੇਸੀ ਬਹਾਲ ਹੋਏਗੀ, ਚੰਗਾ ਫੈਸਲਾ, ਬਹਾਲ ਹੋਣੀ ਚਾਹੀਦੀ ਹੈ। ਪਰ ਪ੍ਰਧਾਨ ਮੰਤਰੀ ਜੀ, ਇਹ ਤਾਂ ਲੋਕਾਂ ਦਾ ਜਨਮ ਸਿੱਧ ਅਧਿਕਾਰ ਹੈ।
ਆਪਣੇ ਦੇਸ਼ ਦੇ ਵੋਟਾਂ ਪਾ ਕੇ ਆਪਣੇ ਲੋਕਾਂ ਨੂੰ ਚੁਣਨਾ, ਚਾਹੇ ਸੂਬਿਆਂ ਦੇ ਲੋਕ ਹੋਣ ਚਾਹੇ ਕੇਂਦਰ ਦੇ ਲੋਕ ਹੋਣ, ਉਹ ਪਹਿਲਾਂ ਆਪਾਂ ਅਧਿਕਾਰ ਖੋਹਨੇ ਆ ਤੇ ਫਿਰ ਅਧਿਕਾਰ ਦੇਣ ਵੇਲੇ ਕਹਿੰਦੇ ਆ ਕਿ ਦੇਖੋ ਜੀ, ਅਸੀਂ ਬੜਾ ਵੱਡਾ ਇੱਕ ਤੋਹਫਾ ਦੇ ਰਹੇ ਹਾਂ ਤੁਹਾਨੂੰ ਡੈਮੋਕ੍ਰੇਸੀ ਦਾ।
ਜੀ।
ਜੰਮੂ ਕਸ਼ਮੀਰ ਇਸ ਦੇਸ਼ ਦਾ ਇੱਕ ਹਿੱਸਾ ਹੈ, ਅਟੁੱਟ ਅੰਗ ਹੈ। ਉੱਥੇ ਅਸੀਂ ਰਾਸ਼ਟਰਪਤੀ ਰਾਜ ਲਾਗੂ ਕਰਕੇ ਕਿਹੜੀ ਚੰਗੀ ਗੱਲ ਕੀਤੀ, ਤੇ ਜੇ ਹੁਣ ਅਸੀਂ ਡੈਮੋਕ੍ਰੇਸੀ ਬਹਾਲ ਕਰ ਰਹੇ ਹਾਂ, ਚੰਗੀ ਗੱਲ ਹੈ, ਪਰ ਇਹ ਕਿਹੜੀ ਐਡੀ ਗੱਲ ਹੈ ਜਿਹਦੇ 'ਚ ਕਹਿਣ ਵੀ ਤਾੜੀਆਂ ਵਜਾਈਆਂ ਜਾਣ ਕਿ ਦੇਖੋ ਜੀ, ਜੰਮੂ ਕਸ਼ਮੀਰ ਡੈਮੋਕ੍ਰੇਸੀ ਬਹਾਲ ਹੋ ਗਈ ਹੈ। ਉੱਥੇ ਕੋਈ ਅੰਗਰੇਜ਼ਾਂ ਦਾ ਰਾਜ ਤਾਂ ਨਹੀਂ ਹੈ, ਉੱਥੇ ਕੋਈ ਪਾਕਿਸਤਾਨ ਦਾ ਰਾਜ ਤਾਂ ਨਹੀਂ ਹੈ, ਕਿਸੇ ਦੂਜੇ ਸੂਬੇ ਦਾ, ਕਿਸੇ ਦੂਜੇ ਦੇਸ਼ ਦਾ ਰਾਜ ਤਾਂ ਨਹੀਂ ਹੈ। ਸਾਡੇ ਆਪਣੇ ਲੋਕਾਂ ਦਾ, ਆਪਣੇ ਦੇਸ਼ ਦਾ ਰਾਜ ਹੈ, ਆਪਣੇ ਦੇਸ਼ ਦਾ ਇੱਕ ਅਟੁੱਟ ਅੰਗ ਹੈ।
ਹੂੰ
ਤੇ ਉੱਥੇ ਡੈਮੋਕ੍ਰੇਸੀ ਖੋਹੀ ਵੀ ਅਸੀਂ, ਹੁਣ ਬਹਾਲ ਵੀ ਅਸੀਂ ਕਰ ਰਹੇ ਹਾਂ, ਤੇ ਉਹਨੂੰ ਕਹਿ ਰਹੇ ਕਿ ਬਹੁਤ ਚੰਗਾ ਫੈਸਲਾ ਹੈ।
ਹੂੰ
ਇਹ ਡੈਮੋਕ੍ਰੇਸੀ ਖੋਹੀ ਜਾਣਾ ਹੀ ਆਪਣੇ ਆਪ 'ਚ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਬਹੁਤ ਵੱਡਾ ਅਨਿਆਂ ਸੀ। ਜੇ ਕਿਤੇ ਜ਼ਿਆਦਤੀ ਹੁੰਦੀ ਹੈ, ਜੇ ਕੋਈ ਗੈਰ ਕਾਨੂੰਨੀ ਗੱਲ ਕਰਦਾ, ਕਾਨੂੰਨ ਆਪਣੇ ਹੱਥ 'ਚ ਲੈਂਦਾ, ਉਹਦੇ ਲਈ ਸਾਡੇ ਕੋਲ ਬਹੁਤ ਸਾਰੀਆਂ ਏਜੰਸੀਜ਼, ਫੋਰਸਜ਼ ਹੈਗੀਆਂ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਤੇ ਕਾਰਵਾਈਆਂ ਹੁੰਦੀਆਂ ਵੀ ਰਹਿੰਦੀਆਂ।
ਜੀ।
ਪਰ ਇਸ ਬਹਾਨੇ, ਜਿੱਦਾਂ ਮੈਂ ਕਿਹਾ, Punjab ਨੇ ਸਾਲੋਂ ਸਾਲ ਜਿਹੜਾ ਹੈਗਾ ਇੱਥੇ ਰਾਸ਼ਟਰਪਤੀ ਰਾਜ ਭੁਗਤਿਆ। ਇੱਕ ਜਮਹੂਰੀ ਸਰਕਾਰ ਆਪਣੇ ਲੋਕਾਂ ਦੀ ਸਰਕਾਰ ਹੁੰਦੀ ਹੈ। ਜੰਮੂ ਕਸ਼ਮੀਰ ਦੇ ਲੋਕ ਵੀ ਤਵੱਕੋ ਕਰਦੇ ਆ ਕਿ ਉੱਥੇ ਜਮਹੂਰੀ ਸਿਸਟਮ ਬਹਾਲ ਹੋਣਾ ਚਾਹੀਦਾ। ਚੰਗੀ ਗੱਲ ਹੈ, ਪ੍ਰਧਾਨ ਮੰਤਰੀ ਜਿੰਨਾ ਜਲਦੀ ਉੱਥੇ ਡੈਮੋਕ੍ਰੈਟਿਕ ਸਿਸਟਮ ਬਹਾਲ ਕਰਨਗੇ, ਉਨਾ ਹੀ ਅਮਨ ਤੇ ਖੁਸ਼ਹਾਲੀ ਦਾ ਬੁੱਲਾ ਵੀ ਜੰਮੂ ਕਸ਼ਮੀਰ 'ਚ ਆਪਾਂ ਨੂੰ ਦੇਖਣ ਨੂੰ ਮਿਲੇਗਾ।
ਜੀ। ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ, ਸਮਾਂ ਸਾਡੇ ਕੋਲ 1.5 ਮਿੰਟ ਦਾ ਬਾਕੀ ਬਚਿਆ, ਉਸ ਦੇ ਵਿੱਚ ਆਪਾਂ ਜ਼ਰੂਰੀ ਖਬਰ ਬਾਰੇ ਵੀ ਦਰਸ਼ਕਾਂ ਦੇ ਨਾਲ ਜ਼ਰੂਰ ਵਿਚਾਰ ਚਰਚਾ ਕਰਨੀ ਹੈ, ਕਿਉਂਕਿ Punjab ਦੇ ਵਿੱਚ ਬਹੁਤ ਸਾਰੇ ਐਸੇ ਕੇਸ ਫੜੇ ਗਏ ਸੀ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ, ਜਿੱਥੇ ਬਹੁਤ ਸਾਰੀਆਂ ਵੱਖ-ਵੱਖ ਥਾਈਂ ਮੌਤਾਂ ਹੋਈਆਂ, ਤੇ ਹੁਣ ਅਗਲਾ ਕੇਸ ਹੈ ਜਿਹੜਾ ਉਹ ਤਾਮਿਲਨਾਡੂ ਤੋਂ ਵੀ ਸਾਹਮਣੇ ਆਇਆ। ਤਾਮਿਲਨਾਡੂ ਦੇ ਵਿੱਚ 34 ਲੋਕਾਂ ਦੀ ਮੌਤ ਹੋ ਗਈ ਹੈ। ਬੇਸ਼ੱਕ ਇਸ ਮਸਲੇ ਦੇ ਵਿੱਚ 4 ਜਾਣਿਆਂ ਨੂੰ ਫੜਿਆ ਗਿਆ, ਪਰ ਵੱਡੇ ਸਵਾਲ ਇਹੀ ਪੈਦਾ ਹੁੰਦੇ ਨੇ ਕਿ ਆਖਿਰਕਾਰ ਜਾਲੀ ਸ਼ਰਾਬ ਬਣਾਉਣ ਦੇ ਕਾਰੋਬਾਰ ਕਰਨ ਤੋਂ ਪਹਿਲਾਂ ਹੀ ਕਿਸੇ ਨੂੰ ਇਹਨਾਂ ਗੱਲਾਂ ਦੀ ਭਿਣਕ ਕਿਉਂ ਨਹੀਂ ਪੈਂਦੀ? ਸਿੱਧੂ ਸਾਹਿਬ।
ਨਵਦੀਪ, ਮੈਂ ਜਦੋਂ ਮੇਰੀ ਟੀਮ ਦੇ ਸਾਥੀ ਦੱਸ ਰਹੇ ਹੈ ਕਿ ਅਜੇ ਵੀ ਇੱਕ ਤਾਂ ਈਡੀ ਕੋਸ਼ਿਸ਼ ਕਰ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਤੋਂ ਬਾਹਰ ਨਾ ਆਉਣ ਦਿੱਤਾ ਜਾਵੇ। ਹਾਈ ਕੋਰਟ ਤੱਕ ਪਹੁੰਚ ਕਰ ਰਹੀ ਈਡੀ ਕਿ ਉਹਨੂੰ ਅੰਦਰ ਹੀ ਰੱਖਿਆ ਜਾਏ ਜੇਲ੍ਹ ਦੇ ਅੰਦਰ।
ਹੂੰ
ਸੋ ਆਖਰੀ ਕੋਸ਼ਿਸ਼, ਜਦੋਂ ਆਪਾਂ ਪ੍ਰੋਗਰਾਮ ਖਤਮ ਕਰਨ ਲੱਗੇ ਹਾਂ ਤੇ ਈਡੀ ਨੇ ਫਿਰ ਇੱਕ ਕੋਸ਼ਿਸ਼ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੀ ਰਹਿਣਾ ਚਾਹੀਦਾ। ਹਾਈ ਕੋਰਟ 'ਚ ਕੋਸ਼ਿਸ਼ ਕਰ ਰਹੇ, ਦੇਖਦੇ ਹਾਂ ਕਿ ਨਿਪਟਾਰਾ ਨਿਬੜਦਾ ਇਸ ਮਾਮਲੇ ਨੂੰ ਲੈ ਕੇ। ਜਿਹੜਾ ਸਵਾਲ ਤੁਸੀਂ ਕੀਤਾ, ਸਮੇਂ ਦੇ ਲਿਹਾਜ਼ ਨਾਲ ਬਹੁਤ ਹੀ ਮੰਦਭਾਗੀ ਘਟਨਾ ਹੈ। ਤਾਮਿਲਨਾਡੂ 'ਚ 35-40 ਲੋਕਾਂ ਦਾ ਇਸ ਤਰ੍ਹਾਂ ਚਲੇ ਜਾਣਾ ਔਰ 100 ਲੋਕ ਬਿਮਾਰ ਪਏ ਆ। Punjab 'ਚ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ, ਸਾਨੂੰ ਪਤਾ ਹੈ ਕਿੱਦਾਂ ਦੁਖਦਾਈ ਮਾਮਲਾ ਹੁੰਦਾ। ਔਰ ਜਿਹੜੇ 2 ਨੰਬਰ ਦੀ ਸ਼ਰਾਬ ਪੀਂਦੇ ਆ, ਦੇਸੀ ਸ਼ਰਾਬ ਪੀਂਦੇ ਆ, ਉਹਨਾਂ 'ਚੋਂ ਬਹੁਤੇ ਗਰੀਬ ਪਰਿਵਾਰਾਂ ਦੇ ਲੋਕ ਹੁੰਦੇ ਆ ਜਿਹੜੇ ਪਹਿਲਾਂ ਹੀ ਰੋਜ਼ੀ ਰੋਟੀ ਲਈ ਤਰਸ ਰਹੇ ਹੁੰਦੇ ਆ, ਜੂਝ ਰਹੇ ਹੁੰਦੇ ਆ। ਸੋ ਚਾਹੀਦਾ ਹੈ ਚਾਹੇ ਤਾਮਿਲਨਾਡੂ ਦੀ ਸਰਕਾਰ ਹੋਵੇ, Punjab ਦੀ ਸਰਕਾਰ ਹੋਵੇ, ਨਸ਼ਿਆਂ ਦੇ ਖਿਲਾਫ ਸਖਤੀ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। ਕਿਉਂ ਸਾਡੇ ਲੋਕਾਂ ਦੀਆਂ ਅਜਾਈਂ ਜਾਨਾਂ ਜਾਣ? ਬਾਅਦ ਚ ਸਰਕਾਰ ਕਹਿੰਦੀ ਹੈ ਕਿ ਜੀ 10 ਲੱਖ ਰੁਪਇਆ ਦੇ ਦਾਂਗੇ, ਸਾਰਾ ਇਲਾਜ ਮੁਫਤ ਹੋਏਗਾ, ਪਰ ਜਿਨ੍ਹਾਂ ਘਰਾਂ ਦੇ ਜੀ ਚਲੇ ਗਏ, ਉਹਨਾਂ 10 ਲੱਖ ਨਾਲ ਕਦੇ ਵਾਪਸ ਆਉਣੇ ਆ ਤੇ ਨਾ ਸਖਤੀ ਨਾਲ ਵਾਪਸ ਆਉਣੇ ਆ। ਸੋ ਸਮੇਂ ਦੇ ਰਹਿੰਦਿਆਂ, ਸਮੇਂ ਤੋਂ ਪਹਿਲਾਂ ਇਹਨਾਂ ਮੁੱਦਿਆਂ ਦੇ ਉੱਤੇ ਸਖਤੀ ਹੀ ਇਸ ਸੂਬੇ ਜਾਂ ਦੇਸ਼ ਦੇ ਲੋਕਾਂ ਨੂੰ ਇਹਨਾਂ ਅਲਾਮਤਾਂ ਤੋਂ ਬਚਾ ਸਕਦੀ ਹੈ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਤੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਤੁਹਾਡੇ ਸੁਝਾਅ ਤੇ ਸਵਾਲ ਸਾਨੂੰ ਫੇਸਬੁੱਕ ਤੇ ਮਿਲਦੇ ਨੇ। ਕੋਸ਼ਿਸ਼ ਕਰਿਆ ਕਰੋ ਕਿ YouTube ਤੇ ਵੀ ਸਵਾਲ ਤੇ ਸੁਝਾਅ ਜਿਹੜੇ ਉਹ ਕਮੈਂਟ ਦੇ ਜ਼ਰੀਏ ਭੇਜਿਆ ਕਰੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਕੱਲ੍ਹ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।